ਇਸੇ ਵਿਚਾਲੇ ਇੱਕ ਖਬਰ ਸਾਹਮਣੇ ਆ ਰਹੀ ਹੈ, ਇਸ ਵੇਲੇ ਦੀ ਬ੍ਰੇਕਿੰਗ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ, ਜਿੱਥੇ ਕਿ ਪ੍ਰਸ਼ਾਸਕੀ ਸੁਧਾਰ ਵਿਭਾਗ ਦੇ ਮੰਤਰੀ ਬਣੇ ਰਹੇ ਕੁਲਦੀਪ ਸਿੰਘ ਧਾਲੀਵਾਲ ਲਗਭਗ 20 ਮਹੀਨੇ ਤੱਕ ਬਣੇ ਰਹੇ ਵਿਭਾਗ ਦੇ ਮੰਤਰੀ, ਪਰ ਪ੍ਰਸ਼ਾਸਕੀ ਸੁਧਾਰ ਵਿਭਾਗ ਦੀ ਕੋਈ ਵੀ ਹੋਂਦ ਨਹੀਂ ਸੀ। ਪ੍ਰਸ਼ਾਸਕੀ ਸੁਧਾਰ ਵਿਭਾਗ ਦੇ ਨਾਲ ਜੁੜਿਆ ਨਹੀਂ ਕੋਈ ਵੀ ਦਫ਼ਤਰ, ਜੋ ਕਿ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸੋ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਜੁੜੀ ਹੋਈ ਖਬਰ, ਪ੍ਰਸ਼ਾਸਕੀ ਸੁਧਾਰ ਵਿਭਾਗ ਦੇ ਨਾਲ ਜੁੜੀ ਹੋਈ ਖਬਰ, ਜਿੱਥੇ ਕਿ ਪ੍ਰਸ਼ਾਸਕੀ ਸੁਧਾਰ ਵਿਭਾਗ ਦੇ ਮੰਤਰੀ ਬਣੇ ਰਹੇ ਕੁਲਦੀਪ ਸਿੰਘ ਧਾਲੀਵਾਲ 20 ਮਹੀਨਿਆਂ ਤੱਕ ਬਣੇ ਰਹੇ ਵਿਭਾਗ ਦੇ ਮੰਤਰੀ, ਪਰ ਇਸ ਵਿਭਾਗ ਦੀ ਕੋਈ ਵੀ ਹੋਂਦ ਨਹੀਂ ਸੀ, ਕੋਈ ਵੀ ਹੋਂਦ ਸਾਹਮਣੇ ਨਹੀਂ ਆਈ ਹੈ। ਪ੍ਰਸ਼ਾਸਕੀ ਸੁਧਾਰ ਵਿਭਾਗ ਦੇ ਨਾਲ ਜੁੜਿਆ ਨਹੀਂ ਕੋਈ ਵੀ ਦਫ਼ਤਰ। ਸੋ ਕੋਈ ਵੀ ਦਫ਼ਤਰ ਦੀ ਜਾਣਕਾਰੀ ਜਿਹੜੀ ਕਿ ਹਜੇ ਤੱਕ ਨਹੀਂ ਮਿਲੀ ਹੈ। ਪੰਜਾਬ ਸਰਕਾਰ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸੋ ਪ੍ਰਸ਼ਾਸਕੀ ਸੁਧਾਰ ਵਿਭਾਗ ਦੇ ਮੰਤਰੀ ਬਣੇ ਰਹੇ ਕੁਲਦੀਪ ਸਿੰਘ ਧਾਲੀਵਾਲ ਲਗਭਗ 20 ਮਹੀਨਿਆਂ ਤੱਕ ਤੇ ਇਸ ਵਿਭਾਗ ਦੇ ਮੰਤਰੀ ਬਣੇ ਰਹੇ, ਪਰ ਪ੍ਰਸ਼ਾਸਕੀ ਸੁਧਾਰ ਵਿਭਾਗ ਦੀ ਕੋਈ ਵੀ ਹੋਂਦ ਜਿਹੜੀ ਕਿ ਸਾਹਮਣੇ ਨਹੀਂ ਆਈ ਹੈ। ਪੰਜਾਬ ਸਰਕਾਰ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਪ੍ਰਸ਼ਾਸਕੀ ਸੁਧਾਰ ਵਿਭਾਗ ਦੇ ਨਾਲ ਕੋਈ ਵੀ ਜੁੜਿਆ ਹੋਇਆ ਦਫ਼ਤਰ ਨਹੀਂ ਹੈ। ਵੱਡੀ ਖਬਰ ਇਸ ਵੇਲੇ ਦੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਜੁੜੀ ਹੋਈ, ਪ੍ਰਸ਼ਾਸਕੀ ਸੁਧਾਰ ਵਿਭਾਗ ਦਾ ਕੋਈ ਵੀ ਦਫ਼ਤਰ ਨਹੀਂ, ਪਰ ਫਿਰ ਵੀ ਇਸ ਵਿਭਾਗ ਦੇ ਮੰਤਰੀ ਬਣੇ ਰਹੇ ਕੁਲਦੀਪ ਸਿੰਘ ਧਾਲੀਵਾਲ। ਸੋ 20 ਮਹੀਨੇ ਤੱਕ ਮੰਤਰੀ ਬਣੇ ਰਹੇ ਇਸ ਵਿਭਾਗ ਦੇ। ਸੋ ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸੋ ਕਈ ਜਿਹੜੀ ਇਸ ਤੇ ਸਵਾਲ ਵੀ ਖੜੇ ਹੁੰਦੇ ਨੇ ਕਿ ਇਹ ਡਿਪਾਰਟਮੈਂਟ ਜਿਹੜਾ ਕਿ ਹਜੇ ਨਹੀਂ ਹੈ, ਪਰ ਫਿਰ ਵੀ 20 ਮਹੀਨੇ ਤੱਕ ਉਹ ਮੰਤਰੀ ਬਣੇ ਰਹੇ। ਸੋ ਇਸੇ ਖਬਰ ਤੇ ਸਾਡੇ ਨਾਲ ਇਨਪੁਟ ਐਡੀਟਰ ਵਿਪਨ ਪਰਮਾਰ ਜੁੜ ਚੁੱਕੇ ਨੇ। ਸੋ ਵਿਪਨ ਜੀ, ਜਿਹੜਾ ਕਿ ਸਾਹਮਣੇ ਆਇਆ, ਵੱਡੇ ਸਵਾਲ ਵੀ ਖੜੇ ਹੁੰਦੇ ਨੇ ਕਿ 20 ਮਹੀਨੇ ਤੱਕ ਮੰਤਰੀ ਬਣੇ ਰਹੇ, ਪਰ ਕੋਈ ਵੀ ਦਫ਼ਤਰ ਹੀ ਨਹੀਂ ਹੈ, ਕੋਈ ਇਸ ਦੀ ਹੋਂਦ ਹੀ ਨਹੀਂ ਹੈ ਪ੍ਰਸ਼ਾਸਕੀ ਸੁਧਾਰ ਵਿਭਾਗ ਦੀ। ਜੀ।
ਦੇਖੋ, ਬਿਲਕੁਲ ਕਿਤੇ ਨਾ ਕਿਤੇ ਇੱਕ ਬੜਾ ਕਨਫਿਊਜ਼ਨ ਜਿਹੜਾ ਹੈਗਾ ਉਹ ਇਸ ਡਿਪਾਰਟਮੈਂਟ ਦੀ ਐਗਜ਼ਿਸਟੈਂਸ ਨੂੰ ਲੈ ਕੇ ਜਿਹੜਾ ਹੈ ਹੁਣ ਪੰਜਾਬ 'ਚ ਉੱਠਦਾ ਦਿਖਾਈ ਦੇ ਰਿਹਾ ਹੈਗਾ। ਜਿਹੜੇ ਵਿਰੋਧੀ ਧਿਰ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਹੁਣ ਜਿਹੜਾ ਇਹਦੇ ਤੇ ਕੁਐਸਚਨ ਖੜੇ ਕੀਤੇ ਜਾ ਰਹੇ ਨੇ ਕਿ 20 ਮਹੀਨਿਆਂ ਤੋਂ ਇੱਕ ਮਿਨਿਸਟਰ ਜਿਹੜੇ ਹੈਗੇ ਨੇ, ਉਹਨਾਂ ਨੂੰ ਚਾਰਜ ਦਿੱਤਾ ਗਿਆ ਸੀਗਾ। ਬਕਾਇਦਾ ਜਦੋਂ ਵੀ ਸਰਕਾਰ ਬਣਦੀ ਹੈਗੀ ਹੈ, ਪੋਰਟਫੋਲੀਓਜ਼ ਜਿਹੜੇ ਹੈਗੇ ਨੇ ਉਹ ਦੇਣ ਦਾ ਕੰਮ ਕੀਤਾ ਜਾਂਦਾ ਹੈ ਸੀਐਮ ਦੇ ਵੱਲੋਂ, ਤੇ ਪੋਰਟਫੋਲੀਓਜ਼ ਜਿਸ ਤਰੀਕੇ ਦੇ ਨਾਲ ਐਡਮਿਨਿਸਟ੍ਰੇਟਿਵ ਰਿਫਾਰਮਸ ਦਾ ਜਿਹੜਾ ਡਿਪਾਰਟਮੈਂਟ ਹੈਗਾ ਉਹ ਕੁਲਦੀਪ ਧਾਲੀਵਾਲ ਨੂੰ ਦਿੱਤਾ ਗਿਆ ਸੀਗਾ, ਲੇਕਿਨ ਹੁਣ ਜਿਹੜੀ ਗੈਜ਼ੇਟਡ ਨੋਟੀਫਿਕੇਸ਼ਨ ਆਈ ਹੈਗੀ ਹੈ ਕਿ ਇਹ ਡਿਪਾਰਟਮੈਂਟ ਐਗਜ਼ਿਸਟੈਂਸ 'ਚ ਨਹੀਂ ਹੈਗਾ, ਤੇ ਹੁਣ ਕਿਤੇ ਨਾ ਕਿਤੇ ਇੱਕ ਬੜੀ ਕੰਟਰੋਵਰਸੀ ਜਿਹੜੀ ਹੈਗੀ ਹੈ ਉਹ ਇਸ ਪੂਰੇ ਮਾਮਲੇ 'ਚ ਇਰਪਟ ਹੁੰਦੀ ਖੜੀ ਹੁੰਦੀ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈਗੀ ਹੈ ਕਿ ਕਿਉਂ 20 ਮਹੀਨਿਆਂ ਤੋਂ ਇੱਕ ਮਿਨਿਸਟਰ ਨੂੰ ਚਾਰਜ ਦਿੱਤਾ ਗਿਆ ਇਸ ਡਿਪਾਰਟਮੈਂਟ ਦਾ ਜੋ ਕਿ ਐਗਜ਼ਿਸਟੈਂਸ ਨਹੀਂ ਹੈਗਾ, ਤੇ ਹੁਣ ਨਾਨ ਐਗਜ਼ਿਸਟਿੰਗ ਡਿਪਾਰਟਮੈਂਟ ਨੂੰ ਲੈ ਕੇ ਰਾਜਨੀਤੀ ਜਿਹੜੀ ਹੈ, ਸਿਆਸਤ ਜਿਹੜੀ ਹੈ ਉਹ ਪੰਜਾਬ ਦੀ ਗਰਮਾਉਂਦੀ ਨਜ਼ਰ ਆ ਰਹੀ ਹੈ, ਕਿਉਂਕਿ ਸਰਕਾਰ ਦੇ ਵੱਲੋਂ ਜਿਹੜੀ ਨੋਟੀਫਿਕੇਸ਼ਨ, ਗੈਜ਼ੇਟਡ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਉਹਦੇ ਸਪਸ਼ਟ ਤੌਰ ਤੇ ਇਹ ਲਿਖਿਆ ਗਿਆ ਹੈ ਕਿ ਐਡਮਿਨਿਸਟ੍ਰੇਟਿਵ ਰਿਫਾਰਮਸ ਦਾ ਜਿਹੜਾ ਡਿਪਾਰਟਮੈਂਟ ਹੈਗਾ it's naan existing, ਤੇ ਫਿਲਹਾਲ ਦੀ ਜੇਕਰ ਗੱਲ ਕੀਤੀ ਜਾਵੇ ਤੇ ਇਹ ਡਿਪਾਰਟਮੈਂਟ ਜਿਹੜਾ ਹੈਗਾ ਐਗਜ਼ਿਸਟ ਨਹੀਂ ਕਰਦਾ। ਤੇ ਇਸੇ ਕਰਕੇ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਐਨਆਰਆਈ ਅਫੇਅਰਸ ਮਿਨਿਸਟਰ ਸੀਗੇ ਤੇ ਨਾਲ ਦੇ ਨਾਲ ਐਡਮਿਨਿਸਟ੍ਰੇਟਿਵ ਰਿਫਾਰਮਸ ਜਿਹੜਾ ਡਿਪਾਰਟਮੈਂਟ ਜਿਹੜਾ ਦਿੱਤਾ ਗਿਆ ਸੀਗਾ, ਉਹਨੂੰ ਜਿਹੜਾ ਹੈ ਖਤਮ ਕੀਤਾ ਗਿਆ ਹੈ। ਤੇ ਹੁਣ ਦੇਖਣਾ ਹੀ ਹੋਊਗਾ ਕਿ ਵਿਰੋਧੀ ਧਿਰ ਜਿਹੜੇ ਹੈਗੇ ਨੇ ਇਸ ਮੁੱਦੇ ਨੂੰ ਲੈ ਕੇ ਸਰਕਾਰ ਨੂੰ ਕਿਸ ਤਰ੍ਹਾਂ ਨਾਲ ਘੇਰਦੇ ਹੋਏ ਨਜ਼ਰ ਆਉਣਗੇ, ਕਿਉਂਕਿ ਲਗਾਤਾਰ ਇੱਕ ਸਟੇਟਮੈਂਟਸ ਜਿਹੜੀਆਂ ਹੈਗੀਆਂ ਨੇ, ਕਨਫਿਊਜ਼ਨ ਜਿਹੜਾ ਹੈਗਾ ਉਹ ਵੇਖਣ ਨੂੰ ਮਿਲਿਆ ਕਿ 20 ਮਹੀਨਿਆਂ ਤੱਕ ਇੱਕ ਡਿਪਾਰਟਮੈਂਟ ਨੂੰ ਲੈ ਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਕਲੈਰਿਟੀ ਜਿਹੜੀ ਪੰਜਾਬ ਸਰਕਾਰ ਨੂੰ ਨਹੀਂ ਸੀ ਕਿ 20 ਮਹੀਨਿਆਂ ਬਾਅਦ ਇਹ ਨੋਟੀਫਿਕੇਸ਼ਨ ਜਿਹੜੀ ਹੈ, ਗੈਜ਼ਟਡ ਨੋਟੀਫਿਕੇਸ਼ਨ ਜਿਹੜੀ ਹੈ, ਉਹਨੂੰ ਜਾਰੀ ਕਰਨ ਦਾ ਕੰਮ ਕੀਤਾ ਗਿਆ।
ਜੀ ਬਿਲਕੁਲ, ਜਦੋਂ ਕਿ 20 ਮਹੀਨੇ ਤੱਕ ਮੰਤਰੀ ਬਣੇ ਰਹੇ, ਸੋ ਪੰਜਾਬ ਸਰਕਾਰ ਦੇ ਵੱਲੋਂ ਹੀ ਇਹ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਸੋ ਫਿਰ ਸਰਕਾਰ 20 ਮਹੀਨੇ ਤੱਕ ਯਾਦ ਨਹੀਂ ਆਈ ਜਾਂ ਫਿਰ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਵੱਡੀ ਲਾਪਰਵਾਹੀ ਜਾਂ ਫਿਰ ਕਨਫਿਊਜ਼ਨ ਹੋਈ ਹੈ ਕਿਤੇ ਨਾ ਕਿਤੇ, ਜੋ ਇਹ ਸਾਹਮਣੇ ਆਇਆ ਕਿ 20 ਮਹੀਨੇ ਤੱਕ ਉਹ ਮੰਤਰੀ ਬਣੇ ਰਹੇ ਪਰ ਕੋਈ ਐਗਜ਼ਿਸਟ ਹੀ ਨਹੀਂ ਕਰਦਾ ਦਫ਼ਤਰ।
ਦੇਖੋ, ਹੁਣ ਤਮਾਮ ਚੀਜ਼ਾਂ ਹੈਗੀਆਂ ਨੇ, ਗਵਰਨਮੈਂਟ ਦਾ ਕਲੈਰੀਫਿਕੇਸ਼ਨ ਕੀ ਆਉਂਦਾ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਫਿਜ਼ੀਬਿਲਿਟੀ ਦੀ ਤੇ ਕੋਈ ਆਫਿਸ ਜਾਂ ਫਿਰ ਕਿਸੇ ਵੀ ਤਰੀਕੇ ਦੀ ਕੋਈ ਐਡਮਿਨਿਸਟ੍ਰੇਟਿਵ ਅਪਾਇੰਟਮੈਂਟਸ ਜਿਹੜੀਆਂ ਨੇ ਇਸ ਡਿਪਾਰਟਮੈਂਟ 'ਚ ਵੇਖਣ ਨੂੰ ਹਜੇ ਤੱਕ ਤਾਂ ਨਹੀਂ ਮਿਲੀਆਂ ਸੀਗੀਆਂ। ਲੇਕਿਨ ਜਿਸ ਤਰੀਕੇ ਨਾਲ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਇੰਟਰਨਲ ਕੀ ਕੁਝ ਹੈਗਾ ਹੈ, ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਗਵਰਨਮੈਂਟ ਦਾ ਪੱਖ ਤੇ ਆਉਣ ਤੋਂ ਬਾਅਦ ਹੀ ਜਿਹੜੀਆਂ ਹੈਗੀਆਂ ਨੇ ਉਹ ਚੀਜ਼ਾਂ ਸਪਸ਼ਟ ਹੋਣਗੀਆਂ। ਲੇਕਿਨ ਫਿਲਹਾਲ ਦੀ ਜੇਕਰ ਗੱਲ ਕੀਤੀ ਜਾਵੇ ਤੇ ਡਿਪਾਰਟਮੈਂਟ ਨੂੰ ਲੈ ਕੇ ਇੱਕ ਫਰੈਸ਼ ਕੰਟਰੋਵਰਸੀ ਜਿਹੜੀ ਹੈ ਉਹ ਪੰਜਾਬ 'ਚ ਖੜੀ ਹੁੰਦੀ ਦਿਖਾਈ ਦੇ ਰਹੀ ਹੈ।
ਜੀ ਬਿਲਕੁਲ ਜੀ ਵਿਪਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।